ਮਿੰਟੂ ਜੀ, ਇਹ ਸੱਚੀ ਇਸ ਤਰ੍ਹਾਂ ਹੁੰਦਾ ਹੈ ਕਿ ਜੰਗ ਦਾ ਜਦੋਂ ਮਾਹੌਲ, ਭਾਵੇਂ ਜੰਗ ਟਲ ਜਾਂਦੀ ਹੈ ਤੇ ਕਈ ਦਿਨ ਤੱਕ ਉਹਨਾਂ ਚੀਜ਼ਾਂ ਦਾ ਅਸਰ ਰਹਿੰਦਾ ਹੈ, ਲੋਕਾਂ ਦੇ ਮਨਾਂ 'ਤੇ ਰਹਿੰਦਾ ਹੈ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਹਿਲਜੁਲ ਹੋ ਜਾਂਦੀ ਹੈ, ਜਿਨ੍ਹਾਂ ਦੀ ਆਰਥਿਕਤਾ ਦੇ ਵਿੱਚ ਹਿਲਜੁਲ ਹੋ ਜਾਂਦੀ ਹੈ, ਉਹ ਅਸਰ ਲੰਬਾ ਸਮਾਂ ਰਹਿੰਦਾ ਹੈ। ਅਤੇ ਠੀਕ ਹੈ, ਭਾਵੇਂ ਕਹਿ ਲਓ ਕਿ ਜੰਗਬੰਦੀ ਹੋ ਜਿਹੜੀ ਹੋਈ, ਸੀਜ਼ ਫਾਇਰ ਹੋਇਆ। ਪਹਿਲੀ ਗੱਲ ਤਾਂ ਇਹ ਕਿ ਪਹਿਲੇ ਦਿਨ ਜਦੋਂ ਖਬਰ ਆਈ ਕਿ ਭਾਈ ਜੰਗ ਰੁਕ ਗਈ ਆ, ਉਸ ਤੋਂ ਸ਼ਾਮ ਨੂੰ ਹੀ ਫੇਰ ਧਮਾਕੇ ਜਿਹੇ ਹੋਏ ਅਤੇ ਉਹਨੇ ਫੇਰ ਲੋਕਾਂ ਨੂੰ ਉਸੇ ਮਾਹੌਲ ਵਿੱਚ ਲੈ ਆਂਦਾ। ਉਹ ਕੀ ਮਾਹੌਲ ਸੀ? ਅਤੇ ਉਹਦੇ ਵਿੱਚ ਮਿੰਟੂ ਜੀ ਇੱਕ ਚੀਜ਼ ਹੋਰ ਸੀ ਕਿ ਆਪਾਂ ਮੋਦੀ ਸਾਹਿਬ ਵਾਲੇ ਪਾਸਿਓਂ ਵੀ ਗੱਲ ਕਰੀਏ, ਜਦੋਂ ਹਮਲਾ ਹੋਇਆ, ਅੱਤਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਜਿਹੜੇ ਮੋਦੀ ਸਾਹਿਬ ਦੇ ਬਿਆਨ ਆਏ, ਉਹਦੇ ਵਿੱਚ ਇਹ ਸੀ ਕਿ ਅਸੀਂ ਇਹ ਜਵਾਬ ਦੇਵਾਂਗੇ, ਗੋਲੀ ਦਾ ਜਵਾਬ ਗੋਲੇ ਨਾਲ ਦੇਵਾਂਗੇ। ਹੁਣ ਵੀ ਉਹ ਬਿਆਨ ਆਉਂਦੇ ਰਹੇ। ਫਿਰ ਉਹ ਹੌਲੀ ਹੌਲੀ ਚੀਜ਼ਾਂ ਟਿਕ ਗਈਆਂ। ਪਰ ਇਸ ਸਾਰੇ ਸੰਦਰਭ ਦੇ ਜਾਂ ਇਸ ਦ੍ਰਿਸ਼ਟਾਂਤ ਦੇ ਦੌਰਾਨ ਲੋਕ ਕੁਛ ਗੱਲਾਂ ਕਰਦੇ ਸੀ ਕਿ ਕਿਤੇ ਸਿਆਸੀ ਸਟੰਟ ਤਾਂ ਨਹੀਂ ਹੈ, ਕਿਤੇ ਇਹ ਵੋਟਾਂ ਦੇ ਕਰਕੇ ਤਾਂ ਨਹੀਂ ਸਾਰਾ ਕੁਛ ਚੱਲ ਰਿਹਾ। ਅਤੇ ਕੁਛ ਲੋਕ ਇਹ ਵੀ ਕਹਿ ਰਹੇ ਸੀ ਕਿ ਪੰਜ ਚਾਰ ਦਿਨ ਇੱਦਾਂ ਹੋਣਾ, ਫਿਰ ਸਭ ਕੁਛ ਟਿਕ ਟਕਾ ਹੋ ਜਾਣਾ। ਕੁਛ ਕੁਛ ਉਸੇ ਤਰ੍ਹਾਂ ਹੀ ਹੋਇਆ। ਇਹ ਸਾਰਾ ਕੀ ਸੀ, ਸਿਰਜਿਆ ਹੋਇਆ ਸੀ, ਕਿਵੇਂ ਸੀ? ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ।
ਨਹੀਂ, ਦੇਖੋ, ਮੈਂ ਥਿਊਰਿਸਟ ਨਾ ਮੰਨਦਿਆਂ ਜੋ ਫੈਕਚੁਅਲੀ ਗੱਲ ਹੈ ਉਹ ਕਰਾਂ ਤਾਂ ਬਿਹਤਰ ਹੈ, ਕਿਉਂਕਿ ਥਿਊਰੀਆਂ ਜਿਹੜੀਆਂ ਹੁੰਦੀਆਂ ਉਹ ਆਪਣੀ ਜਗ੍ਹਾ ਹੁੰਦੀਆਂ, ਸੰਵੇਦਨਸ਼ੀਲਤਾ, ਜ਼ਿੰਮੇਵਾਰੀ ਤੁਹਾਡੀ ਆਪਣੀ ਜਗ੍ਹਾ ਤੇ ਹੁੰਦੀ ਹੈ।
ਹੂੰ ਜੀ। ਹੂੰ
ਜੇ ਆਪਾਂ ਥਿਊਰੀਆਂ ਦੇ ਕੇ ਚੱਲੀਏ ਤੇ ਅੱਜ ਦੀ ਤਰੀਕ ਦੇ ਵਿੱਚ ਵੇਖੋ ਬਈ ਮਾਹੌਲ ਜਿਹੜਾ ਉਹ ਇਸ ਤਰ੍ਹਾਂ ਦਾ ਹੈ ਕਿ ਬਹੁਤ ਕੁਝ ਅਣਕਿਆਸਿਆ ਹੁੰਦਾ, ਬਹੁਤ ਕੁਝ ਅਦਿੱਖ ਰਹਿ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਤਾਂ ਥਿਊਰੀ ਜਿੱਥੇ ਮਰਜ਼ੀ ਫਿੱਟ ਕਰ ਦਿਓ।
ਹੂੰ ਜੀ।
ਫੈਕਚੁਅਲੀ ਦੇਖੋ, ਜੋ ਹੋਇਆ ਉਹਦਾ ਮੇਰੇ ਖਿਆਲ ਦੇ ਨਾਲ ਸਭ ਤੋਂ ਜਿਹੜਾ ਵਿਸ਼ਲੇਸ਼ਣ ਹੋਣਾ ਚਾਹੀਦਾ ਟਿਕਾ ਕੇ, ਉਹ ਇਹ ਹੈ ਕਿ ਕੀ ਮੋਦੀ ਸਾਹਿਬ ਦੀ ਜਿਹੜੀ ਕੂਟਨੀਤੀ ਹੈ
ਹੂੰ
ਜਾਂ ਉਹਨਾਂ ਦੀ ਜਿਹੜੀ ਅਪਰੋਚ ਰਹੀ ਹੈ ਹੁਣ ਤੱਕ ਇਸ ਸਾਰੇ ਘਟਨਾਕ੍ਰਮ ਦੇ ਮੱਦੇਨਜ਼ਰ, ਕੀ ਉਹ ਠੋਕਵੀਂ ਹੈ?
ਜੀ। ਹੂੰ
ਸਰ, ਹੁੰਦਾ ਕੀ ਹੈ ਕਿ ਜਿਸ ਦਿਨ ਇਹ ਸਭ ਕੁਝ ਹੋਇਆ ਉਸ ਦਿਨ ਇਹਨਾਂ ਨੇ ਆਖਿਆ ਕਿ ਭਾਈ ਜੰਗਬੰਦੀ ਜਾਂ ਕਹਿ ਲਓ ਗੋਲੀਬੰਦੀ ਕਹਿ ਲਓ, ਕਿ ਉਹ ਅਸੀਂ ਸੀਜ਼ ਫਾਇਰ ਕਿਹਾ ਸੀਗਾ ਵੈਸੇ ਤਾਂ, ਕਿ ਜੋ ਡੀਜੀਐਮਓਜ਼ ਨੇ ਉਸ ਪੱਧਰ ਤੇ ਗੱਲਬਾਤ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਇਸ ਸੀਜ਼ ਫਾਇਰ ਤੇ ਪਹੁੰਚੇ ਹਾਂ।
ਹੂੰ ਜੀ,
ਠੀਕ ਹੈ ਜੀ।
ਹੂੰ
ਪਰ ਅਮਰੀਕਾ ਵਾਲੇ ਤੇ ਕਈ ਘੰਟੇ ਪਹਿਲਾਂ ਹੀ ਅਨਾਉਂਸ ਕਰ ਚੁੱਕੇ ਸੀਗੇ।
ਹੂੰ ਬਿਲਕੁਲ, ਟਰੰਪ ਸਾਹਿਬ ਦੇ ਬਿਆਨ ਤੇ ਪਹਿਲਾਂ ਹੀ ਆ ਗਏ ਸੀ।
ਹੁਣ ਦੇਖੋ, ਗੱਲ ਇਹ ਆ ਕਿ ਦੋਨਾਂ ਮੁਲਕਾਂ ਦੇ ਨੇਤਾ ਤੇ ਇਹੀ ਕਹਿਣਗੇ ਕਿ ਅਸੀਂ ਜਿੱਤ ਗਏ, ਅਸੀਂ ਜਿੱਤ ਗਏ।
ਹੂੰ
ਦੋਨਾਂ ਦੇਸ਼ਾਂ ਦੀ ਆਵਾਮ ਆਪੋ ਆਪਣੇ ਹਿਸਾਬ ਦੇ ਨਾਲ ਮੀਡੀਆ ਚੋਂ ਚੀਜ਼ਾਂ ਚੁਣਦੀ ਆ, ਚੀਜ਼ਾਂ ਚੁੱਕਦੀ ਆ ਤੇ ਉਸ ਲਿਹਾਜ਼ ਨਾਲ ਫਿਰ ਅੱਗੇ ਜਾ ਕੇ ਤੇ ਉਹਨੂੰ ਪੇਸ਼ਕਾਰੀ ਦਿੰਦੀ ਹੈ, ਪ੍ਰੈਜੈਂਟੇਸ਼ਨ ਦਿੰਦੀ ਹੈ।
ਹੂੰ ਜੀ, ਅੱਗੇ ਤੋਰਦੀ ਹੈ, ਬਿਲਕੁਲ ਜੀ।
ਠੀਕ ਹੈ ਜੀ। ਤਾਂ ਦੋਨਾਂ ਦੇਸ਼ਾਂ ਦੀ ਜਨਤਾ ਨੂੰ ਪੁੱਛ ਲਓ, ਕਹਿੰਦੇ ਕਿ ਅਸੀਂ ਕੁੱਟਿਆ, ਅਸੀਂ ਕੁੱਟਿਆ।
ਹੂੰ
ਨੇਤਾ ਕਹਿਣਗੇ ਕਿ ਮੋਰਚਾ ਅਸੀਂ ਜਿੱਤਿਆ, ਅਸੀਂ ਜਿੱਤਿਆ। ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਾਡੇ ਜਿਹੜੇ ਹੈਗੇ ਸੀਗੇ ਫੌਜਾਂ ਦੇ ਅਹਿਮ ਅਧਿਕਾਰੀ, ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਅਸੀਂ ਇਹਨਾਂ ਦੇ ਸੌ ਤੇ ਅੱਤਵਾਦੀ ਮਾਰੇ ਆ, ਪੈਂਤੀ ਚਾਲੀ ਅਸੀਂ ਇਹਨਾਂ ਦੇ ਫੌਜੀ ਜਾਂ ਫੌਜੀ ਅਧਿਕਾਰੀ ਮਾਰਤੇ ਆ।
ਹੂੰ ਹੂੰ ਜੀ।
ਹੁਣ ਏਅਰ ਬੇਸ ਸਟੇਸ਼ਨਾਂ ਦਾ ਰੌਲਾ ਪਿਆ। ਉਹ ਕਹਿੰਦੇ ਆ ਕਿ ਅਸਲ ਦੇ ਵਿੱਚ ਇਹ ਸਭ ਕੁਝ ਨਿਬੜਿਆ ਹੀ ਤਦ ਜਦੋਂ ਅਸੀਂ ਜਵਾਬ ਦਿੱਤਾ, ਤੇ ਸਾਡਾ ਜਿਹੜਾ ਜਵਾਬ ਸੀ ਫਿਰ ਉਹ ਪਠਾਨਕੋਟ ਤੱਕ ਪਹੁੰਚਿਆ ਏਅਰ ਬੇਸ, ਕਿਉਂਕਿ ਮੰਨੇ ਆ ਨਾ ਇੰਡੀਆ ਦੇ ਅਫੀਸ਼ੀਅਲਸ ਮੰਨ ਗਏ ਸਨ ਕਿ ਸਾਡਾ ਢਾਂਚਾ ਕੁਛ ਨੁਕਸਾਨਿਆ ਗਿਆ।
ਹੂੰ ਹੂੰ ਜੀ ਜੀ। ਹੂੰ ਹੂੰ
ਇਹ ਕਹਿੰਦੇ ਆ ਕਿ ਅਸੀਂ ਇਹਨਾਂ ਦਾ ਜਿਹੜਾ ਪਰਮਾਣੂ ਟਿਕਾਣਾ ਹੈ, ਉਹ ਜਿਹੜਾ ਨੂਰ ਖਾਨ ਏਅਰਬੇਸ ਆ, ਉਹ ਵੀ ਫੁੰਡਤਾ ਸੀਗਾ ਵੀ, ਯਾਨੀ ਇਹਨਾਂ ਦੇ ਤੇ ਆਨੇ ਬਾਹਰ ਆ ਗਏ ਸੀਗੇ ਕਿ ਤੇ ਸਾਡੇ ਪਰਮਾਣੂ ਟਿਕਾਣੇ ਤੱਕ ਆ ਗਏ, ਤੇ ਉਹ ਤੋਂ ਬਾਅਦ ਇਹਨਾਂ ਦੀ ਮੱਤ ਟਿਕਾਣੇ ਆਈ ਆ, ਇਹ ਫਿਰ ਭਾਈ ਭੱਜੇ ਆ ਇੱਧਰ ਉੱਧਰ।
ਹੂੰ ਹੂੰ ਜੀ। ਹੂੰ ਹੂੰ ਜੀ।
ਹੁਣ ਇੰਡੀਆ ਨੇ ਇਹ ਗੱਲ ਤੇ ਕਬੂਲ ਨਹੀਂ ਕੀਤੀ ਨਾ ਕਿ ਅਮਰੀਕਾ ਦੇ ਕਹਿਣ ਤੇ ਕੀਤਾ, ਪਰ ਦੁਨੀਆ ਭਰ ਦੇ ਵਿੱਚ ਮੈਸੇਜ ਕਿਸ ਤਰ੍ਹਾਂ ਦਾ ਹੈ।
ਹੂੰ ਕਿਉਂਕਿ ਮੈਸੇਜ ਦੇਣ ਵਾਲੇ ਹੀ ਵਿਚਾਲੇ ਸੀ ਜਿਹੜੇ।
ਅੱਜ ਅੱਜ ਸਰ ਇਸ ਗੱਲ ਤੇ ਚਰਚਾ ਹੋਣੀ ਚਾਹੀਦੀ ਹੈ। ਜੰਗ ਜਾਂ ਗੋਲੀਬੰਦੀ ਇਹ ਕੋਈ ਮਾੜੀ ਗੱਲ ਨਹੀਂ ਹੈ ਕਿ ਹੋ ਗਈ ਹੈ ਸੀਜ਼ ਫਾਇਰ।
ਹੂੰ
ਅਸੀਂ ਤੇ ਜੰਗ ਦੇ ਊਂ ਹੀ ਵਿਰੋਧੀ ਸੀਗੇ, ਅੱਜ ਵੀ ਵਿਰੋਧੀ ਆ ਜੀ।
ਜੀ, ਪਹਿਲੇ ਦਿਨ ਤੋਂ ਹੀ ਆਪਾਂ ਤੇ ਕਹਿ ਰਹੇ ਸੀ, ਬਿਲਕੁਲ।
ਅੱਛਾ, ਇਹਨਾਂ ਦੇ ਬੰਦੇ ਜਿਹੜੇ ਖਾਸ ਤੌਰ ਤੇ ਮੋਦੀ ਭਗਤ ਨੇ, ਉਹ ਤੇ ਸਦਮੇ 'ਚ ਹੈ, ਉਹ ਤੇ ਸਦਮੇ 'ਚ ਪਹੁੰਚ ਗਏ, ਕਿਉਂਕਿ ਜਿਹੜਾ ਕੋਈ ਜੰਗ ਵਿਰੋਧੀ ਗੱਲ ਕਰਦਾ ਸੀ ਉਹ ਉਹਦੀ ਮਾਂ ਭੈਣ ਇੱਕ ਕਰਦੇ ਸੀ ਕਿ ਤੁਸੀਂ ਗਦਾਰ ਹੋ, ਤੁਸੀਂ ਡਰਪੋਕ ਹੋ, ਬੁਜ਼ਦਿਲ ਹੋ, ਕਾਇਰ ਹੋ।
ਹੂੰ ਹੂੰ ਜੀ।
ਤੇ ਗੱਲ ਇਹ ਆ ਕਿ ਇਹਨਾਂ ਨੇ ਅਚਾਨਕ, ਮਤਲਬ ਕਿ ਜਦੋਂ ਆਪ ਹੀ ਭਾਰਤ ਦੱਸ ਰਿਹਾ ਸੀਗਾ ਕਿ ਸਾਡਾ ਅਪਰ ਹੈਂਡ ਆ, ਅਸੀਂ ਉਹਨਾਂ ਨੂੰ ਵਾਹਣੇ ਪਾਈ ਬੈਠੇ ਆ, ਅਚਾਨਕ ਇਹ ਸਾਰਾ ਕੁਝ ਹੋ ਗਿਆ।
ਹੂੰ ਹੂੰ
ਉਹ ਭਗਤ ਹੁਣ ਕਿੱਧਰ ਜਾਣ, ਉਹ ਤਾਂ ਖੁਦ ਸਦਮੇ 'ਚ ਚਲੇ ਗਏ।
ਬਿਲਕੁਲ। ਹੂੰ
ਗੱਲ ਹੁਣ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੇ ਨਤੀਜੇ ਤੇ ਪੁੱਜਦੇ ਹੋ ਸੀਜ਼ ਫਾਇਰ ਵਾਲੇ ਤੇ, ਤਾਂ ਭਾਈ ਫਿਰ ਤੁਹਾਨੂੰ ਇਹ ਵੇਖਣਾ ਪੈਂਦਾ ਹੈ ਕਿ ਹੁਣ ਦੇਖੋ ਪਾਕਿਸਤਾਨ ਦੀ ਤੇ ਪਹਿਲਾਂ ਹੀ ਬਦਨਾਮੀ ਹੈ, ਕੀ ਕਰੋਗੇ ਤੁਸੀਂ?
ਜੀ। ਹੂੰ
ਸਭ ਤੋਂ ਵੱਡੇ ਸਵਾਲ ਜਿਹੜੇ ਪੈਦਾ ਹੁੰਦੇ ਨੇ ਸੁਖਮ ਸਾਹਿਬ, ਉਹ ਇਹ ਆ ਕਿ ਅਸੀਂ ਇੰਟਰਨੈਸ਼ਨਲ ਭਾਈਚਾਰੇ ਦੇ ਵਿੱਚ ਅੱਜ ਕਿੱਥੇ ਖਲੋਤੇ ਆ।
ਜੀ।
ਦੇਖੋ, ਅੰਦਰੂਨੀ ਸਿਆਸਤ ਦੇ ਵਿੱਚ ਹਾਲੇ ਭੁਚਾਲ ਆਉਣਗੇ, ਮੈਂ ਤੁਹਾਨੂੰ ਦੱਸ ਦਿੰਦਾ, ਯਕਦਮ ਨਹੀਂ ਹੁੰਦਾ।
ਹੂੰ।
ਕੱਲ ਉਹਨਾਂ ਨੇ ਪੀਸੀ ਕਰ ਵੀ ਦਿੱਤੀ ਹੈ ਕਾਂਗਰਸੀਆਂ ਨੇ।
ਜੀ।
ਹੌਲੀ ਹੌਲੀ ਮੋਦੀ ਸਾਹਿਬ ਨੂੰ ਬਹੁਤ ਸਵਾਲ ਹੋਣਗੇ।
ਹੂੰ।
ਸਵਾਲ ਤੇ ਪਹਿਲਾਂ ਇਹ ਵੀ ਹੋਏਗਾ ਕਿ ਤੁਸੀਂ ਜਿਹੜੇ ਪਹਿਲਗਾਮ ਦਾ ਬਦਲਾ ਲਿਆ, ਉਹਦੇ ਜਿਹੜੇ ਛੇ ਕਿ ਸੱਤ ਗੁਨਾਹਗਾਰ ਆ, ਉਹ ਕਿੱਥੇ ਆ?
ਜੀ।
ਫਿਰ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਭਾਈ ਇਹ ਆ ਕਿ ਜਦੋਂ ਸੀਜ਼ਫਾਇਰ ਹੋਇਆ ਸੀਜ਼ਫਾਇਰ ਹੋਇਆ ਉਹਦੇ ਵਿੱਚ ਅਮਰੀਕਾ ਨਾ ਸਿਰਫ ਇਨਵੋਲਵ ਹੈ, ਬਲਕਿ ਡੋਨਲਡ ਟਰੰਪ ਨੇ ਤੇ ਤੁਹਾਨੂੰ ਕੰਡਿਆਂ ਦੇ ਉੱਤੋਂ ਦੀ ਘੜੀਸ ਦਿੱਤਾ ਕਸ਼ਮੀਰ ਦਾ ਰਾਗ ਅਲਾਪ ਕੇ।
ਹੂੰ। ਹੂੰ। ਹੂੰ।
ਕਸ਼ਮੀਰ ਦਾ ਉਹ ਕਹਿੰਦਾ, ਅੱਛਾ, ਉਹ ਐਡਾ ਮੂਰਖ ਆ, ਉਹ ਕਹੀ ਜਾਂਦਾ ਕਿ ਕਸ਼ਮੀਰ ਤੇ ਸਦੀਆਂ ਪੁਰਾਣਾ ਵਿਵਾਦ ਆ,
ਹੂੰ।
ਸਦੀਆਂ ਪੁਰਾਣਾ ਵਿਵਾਦ ਆ।
ਸਦੀਆਂ ਪਹਿਲਾਂ ਕਿੱਥੇ ਸੀ ਸਾਰਾ ਕੁਛ ਇਹ ਮਸਲਾ?
ਤਾਂ ਨਹੀਂ ਨਹੀਂ ਨਹੀਂ, ਇੰਡੀਆ ਪਾਕਿਸਤਾਨ ਇਹ ਤੇ ਅੱਡੋ ਅੱਡ ਹੋਏ ਆ ਸੰਤਾਲੀ ਚ, ਤੇ ਪਹਿਲਾਂ ਤਾਂ ਕਸ਼ਮੀਰ ਦਾ ਕਾਹਦਾ ਰੌਲਾ ਸੀਗਾ?
ਹੂੰ ਜੀ। ਜੀ, ਉਹੀ ਹੈ ਨਾ ਕਿ ਅਜੇ ਤਾਂ ਸਦੀ ਦੇ ਇਹਨਾਂ ਨੂੰ ਵੱਖ ਹੋਇਆ ਨੂੰ ਨਹੀਂ ਹੋਈ।
ਪਹਿਲਾਂ ਤਾਂ ਕੋਈ ਰੌਲਾ, ਹਾਂਜੀ, ਤੇ ਉਹ ਉਹ ਸਦੀਆਂ ਪੁਰਾਣਾ ਦੱਸੀ ਜਾਂਦਾ।
ਹੂੰ।
ਹੁਣ ਸਰ ਇਹਨਾਂ ਨੇ ਫੇਰ ਜਵਾਬ ਜ਼ਰੂਰ ਦਿੱਤਾ ਕਿ ਅਸੀਂ ਕਿਸੇ ਵਿਚੋਲੇ ਨੂੰ ਇਹੋ ਜਿਹੇ ਮਾਮਲਿਆਂ ਦੇ ਵਿੱਚ ਨਹੀਂ ਪਾਵਾਂਗੇ। ਹੁਣ ਗੱਲ ਇਹ ਆ ਸੁਖਮ ਸਾਹਿਬ ਕਿ ਵਿਚੋਲਾ ਤੇ ਆਲਰੇਡੀ ਪੈ ਚੁੱਕਾ, ਉਹ ਪਹਿਲਾਂ ਹੀ ਕਹਿ ਰਹੇ ਸੀਗੇ ਕਿ ਸੀਜ਼ਫਾਇਰ ਹੋ ਜਾਣਾ, ਹੋ ਗਿਆ, ਤੁਸੀਂ ਬਾਅਦ ਚ ਐਲਾਨ ਕੀਤਾ।
ਹੂੰ। ਜੀ।
ਸੈਕੰਡ ਥਿੰਗ ਕਿ ਉਹ ਕਹਿੰਦੇ ਕਿ ਕਸ਼ਮੀਰ ਵਾਲਾ ਮਸਲਾ ਵੀ ਹੱਲ ਕਰਾ ਦੇਵਾਂਗੇ ਤੇ ਨਾਲੇ ਦੋਨਾਂ ਮੁਲਕਾਂ ਦੇ ਨਾਲ ਅਸੀਂ ਆਪਣਾ ਵਪਾਰ ਵਧਾਵਾਂਗੇ।
ਹੂੰ।
ਹੁਣ ਇਹ ਚੀਜ਼ ਜਿਹੜੀ ਹੈ ਨਾ, ਉਹ ਜਾਂਦੀ ਆ ਇੱਕ ਤਕਾਜ਼ੇ ਤੇ। ਤਕਾਜ਼ਾ ਕੀ ਹੁੰਦਾ ਕਿ ਬਈ ਅਸੀਂ ਖੱਟਿਆ ਕੀ,
ਹੂੰ।
ਵਟਿਆ ਕੀ ਤੇ ਗੁਆਇਆ ਕੀ।
ਜੀ।
ਹੁਣ ਦੇਖੋ, ਸ਼ਿਮਲਾ ਸਮਝੌਤਾ ਤੇ ਲਾਹੌਰ ਡਿਕਲੇਰੇਸ਼ਨ ਜਿਹੜੀ ਕਿ ਕਾਰਗਿਲ ਜੰਗ ਤੋਂ ਬਾਅਦ ਹੋਈ ਆ,
ਹੂੰ।
ਇਹ ਸਾਰਾ ਮਾਮਲਾ ਉਹਨਾਂ ਚੀਜ਼ਾਂ ਤੋਂ ਉਲਟ ਹੈ ਸਾਹਿਬ।